ਜੀ ਰਸੂਲਪੁਰ ਸਾਹਿਬ ਜੀ ਦੇ ਘਰੇ ਆਏ ਆ। ਅਸੀਂ ਉਹਨਾਂ ਨੂੰ ਆਪਣਾ ਸਮਰਥਨ ਦੇਣ ਆਏ ਆ ਵੀ ਬਾਬਾ ਜੀ ਤੁਸੀਂ ਕਿਸੇ ਪਾਸੋਂ ਡਰਨਾ ਨਹੀਂ, ਅਸੀਂ ਤੁਹਾਡੇ ਨਾਲ ਖੜੇ ਆ। ਬਾਬਾ ਰਾਜ ਸਿੰਘ ਬੰਦੀ ਸਿੰਘਾਂ ਦੇ ਨਾਂ ਤੇ ਦੁਕਾਨਦਾਰੀ ਚਲਾ ਰਿਹਾ ਆਪਦੀ। ਪਹਿਲਾਂ ਮੈਂ ਸਰਕਾਰ ਨੂੰ ਕਹਾਂਗਾ Mohali Morcha ਚੁਕਾਇਆ ਜਾਵੇ, ਦੁਕਾਨਦਾਰੀ ਤੱਕ ਸੀਮਿਤ ਰਹੇ।
ਸਿੱਧਾ ਇਲਜ਼ਾਮ ਲਾ ਰਹੇ ਹੋ ਕਿ ਜਿਹੜੇ ਇੱਥੇ ਸਿੰਘ ਬੈਠੇ ਆ ਉਹ ਕ੍ਰਾਈਮ
ਕ੍ਰਾਈਮ ਪਣਪਦਾ ਪਿਆ, ਗਲੀ ਦੀ ਉਹ ਖਰਾਬ ਕੀਤੀ ਪਈ ਆ ਇਹਨਾਂ ਨੇ।
ਤੁਸੀਂ ਵੀ ਲਾਉਂਦੇ ਹੋ ਫਿਰ ਸੜਕਾਂ ਤੇ ਤੁਹਾਡੀਆਂ ਵੀਡੀਓਜ਼ ਵੀ।
ਤੇ ਉਹ ਅਸੀਂ ਹੋਰ ਗੱਲ ਲਈ ਕਰਦੇ ਆ। ਇਹਦਾ ਅੱਤਵਾਦੀ ਰਿਹਾ ਕਰਾਉਣਾ, ਅੱਤਵਾਦੀਆਂ ਨੂੰ ਰਿਹਾ ਕਰਨਾ ਕੋਰਟ ਨੇ ਜਾਂ ਸਰਕਾਰਾਂ ਨੇ, ਇਹ ਅੱਤਵਾਦੀ ਏਦਾਂ ਰਿਹਾ ਨਹੀਂ ਹੋਣੇ। ਮੈਂ ਬਾਬਾ ਰਾਜਾ ਰਾਜ ਸਿੰਘ ਨੂੰ ਕਹੂੰਗਾ ਤੂੰ ਬਾਬਾ ਹਰਜੀਤ ਸਿੰਘ ਦਾ ਚੋਲਾ ਕੀ ਲਹਾਏਗਾ? ਤੂੰ ਪਹਿਲਾਂ ਆਪਣੀ ਦੱਸ ਤੂੰ ਕੀ ਕਰਦਾ। ਪਹਿਲਾਂ ਫਾਰਚੂਨਰ ਤੂੰ ਕਿੱਥੋਂ ਲਈ ਆ? ਏਜੰਟਾਂ ਤੋਂ ਲਈ ਆ ਨੇ ਵੀ।
ਪਤਾ ਨਹੀਂ ਕਿ ਜੇ ਲੋਕ ਤੁਹਾਨੂੰ ਗਾਲਾਂ ਕੱਢ ਰਹੇ ਸੋਸ਼ਲ ਮੀਡੀਆ ਤੇ, ਬਾਬਾ ਹਰਜੀਤ ਸਿੰਘ ਨੂੰ ਵੀ ਗਾਲਾਂ ਕੱਢਦੇ, ਚੁੱਪ ਹੋ ਜਾਣਾ ਚਾਹੀਦਾ, ਬੋਲਣਾ
ਕਿਉਂ ਚੁੱਪ ਹੋਈਏ? ਇਹ ਜਿਹੜਾ ਉਹਦੇ ਸਮਰਥਨ ਕਿਉਂ ਕਰਦਾ ਪਿਆ? ਇਹ ਜਿਹੜਾ ਮੇਰੋ ਹੋਇਆ ਬਲਵੰਤ ਰਾਜੋਆਣਾ, ਉਹੀ ਗੱਲਾਂ ਕਰਦੇ ਪਏ ਨਾ ਇਹ। ਬਾਬਾ ਰਾਜਾ ਰਾਜ ਸਿੰਘ ਨੂੰ, ਜਿਹੜਾ ਬਾਬਾ ਰਾਜਾ ਰਾਜ ਸਿੰਘ ਸੋਸ਼ਲ ਮੀਡੀਆ ਤੇ ਜਾਂ ਟੀਵੀ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਧਮਕੀਆਂ ਦੇ ਰਿਹਾ ਬਾਬਾ ਹਰਜੀਤ ਸਿੰਘ ਨੂੰ, ਇਹ ਤਾਂ ਬਾਣੇ ਦੇ ਵੀ ਲਿਖਿਆ ਹੀ ਨਹੀਂ ਧਮਕੀਆਂ ਦੇਣੀਆਂ।
ਸਮਰਥਨ ਕਰਨਾ ਹੈ, ਫਿਰ ਤੁਹਾਨੂੰ ਰਾਜਾ ਰਾਜ ਦੇ ਕੋਲ ਚਲ ਜਾਣਾ ਚਾਹੀਦਾ।
ਨਹੀਂ ਨਹੀਂ, ਮੈਂ ਰਾਜਾ ਰਾਜ ਮੈਂ ਠੇਕਾ ਲਿਆ, ਮੈਂ ਕੀ ਲੈਣਾ ਤੋਂ? ਮੈਂ ਤਾਂ ਬਾਬਾ ਹਰਜੀਤ ਸਿੰਘ ਨਾਲ, ਮੈਂ ਬਾਬਾ ਹਰਜੀਤ ਸਿੰਘ ਨਾਲ ਖੜਾ।
ਨਾਲੇ ਕਹਿ ਰਹੇ ਹੋ ਤੁਸੀਂ ਸਮਰਥਨ ਦੇ ਰਹੇ ਹੋ, ਸਵਾਲ ਤਾਂ ਪੁੱਛਣਾ ਚਾਹੀਦਾ ਉਹਨਾਂ ਨੂੰ ਜਾ ਕੇ।
ਨਹੀਂ ਮੈਂ ਕੀ ਪੁੱਛਾਂ ਆਪੇ ਜਦੋਂ ਮੇਰੇ ਖਿਲਾਫ ਬੋਲਦਾ ਰਾਜਾ ਰਾਜ, ਤੁਹਾਡੇ ਮੀਡੀਆ ਰਾਹੀਂ ਜਾਂਦੇ ਆ ਉੱਤੇ ਬੋਲਦਾ, ਅਪਸ਼ਬਦ ਬੋਲਦਾ ਮੇਰੇ ਬਾਰੇ, ਤੇ ਮੈਂ ਤਾਂ ਬਾਬਾ ਹਰਜੀਤ ਸਿੰਘ ਨਾਲ ਖੜਾ ਚਟਾਨ ਵਾਂਗ, ਅੱਜ ਵੀ ਖੜਾ, ਕੱਲ ਵੀ, ਅੱਗੇ ਵੀ ਖੜਾ। ਚੋਲਾ ਲਹਾ ਕੇ ਦਿਖਾ ਦੇ, ਬਾਬਾ ਹਰਜੀਤ ਸਿੰਘ ਨੂੰ ਟੱਚ ਵੀ ਕਰਕੇ ਦਿਖਾ ਦੇਵੇ। ਇਹ ਫਿਰ ਗੁਰਸਿਮਰਨ ਸਿੰਘ ਮੰਡ ਦੇਖੂ ਕੀ ਕਰਨਾ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ, ਤੁਸੀਂ ਦੇਖ ਰਹੇ ਹੋ On Air ਤੇ ਗੱਲ ਕਰ ਰਹੇ ਹਾਂ ਅੱਜ ਉਹਨਾਂ ਦੇ ਘਰ ਪਹੁੰਚੇ ਹੋਏ ਹਾਂ ਬਾਬਾ ਹਰਜੀਤ ਸਿੰਘ ਰਸੂਲਪੁਰੀਆ ਦੇ, ਤੇ ਉੱਥੇ ਮਿਲਣ ਪਹੁੰਚੇ ਹੋਏ ਨੇ ਗੁਰਸਿਮਰਨ ਸਿੰਘ ਮੰਡ, ਜੋ ਅਕਸਰ ਸੋਸ਼ਲ ਮੀਡੀਆ ਤੇ ਐਕਟਿਵ ਵੀ ਰਹਿੰਦੇ ਨੇ, ਚਰਚਾ ਦੇ ਵਿੱਚ ਵੀ ਰਹਿੰਦੇ ਨੇ ਤੇ ਉਹਨਾਂ ਨੂੰ ਲੋਕ ਬੋਲਦੇ ਵੀ ਬਹੁਤ ਨੇ। ਗੱਲ ਕਰ ਲੈਂਦੇ ਹਾਂ। ਸਵਾਗਤ ਹੈ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਦੱਸਿਆ ਅਸੀਂ ਬਾਬਾ ਰਾਸ਼ਟਰੀ ਸੰਤ ਸਰਦਾਰ ਹਰਜੀਤ ਸਿੰਘ ਜੀ ਰਸੂਲਪੁਰ ਸਾਹਿਬ ਜੀ ਦੇ ਘਰੇ ਆਏ ਹਾਂ। ਅਸੀਂ ਉਹਨਾਂ ਨੂੰ ਆਪਣਾ ਸਮਰਥਨ ਦੇਣ ਆਏ ਹਾਂ ਵੀ ਬਾਬਾ ਜੀ ਤੁਸੀਂ ਕਿਸੇ ਪਾਸੋਂ ਡਰਨਾ ਨਹੀਂ, ਅਸੀਂ ਤੁਹਾਡੇ ਨਾਲ ਖੜੇ ਹਾਂ। ਬਾਬਾ ਰਾਜ ਜਿਹੜਾ ਬਾਬਾ ਰਾਜ ਸਿੰਘ ਬੰਦੀ ਸਿੰਘਾਂ ਦੇ ਨਾਂ ਤੇ ਦੁਕਾਨਦਾਰੀ ਚਲਾ ਰਿਹਾ ਆਪਦੀ।
ਕਿਹੜੇ ਮੁੱਦੇ ਦੇ ਵਿੱਚ
ਪਹਿਲਾਂ ਮੈਂ ਸਰਕਾਰ ਨੂੰ ਕਹਾਂਗਾ Mohali Morcha ਚੁਕਾਇਆ ਜਾਵੇ, ਇੱਥੋਂ ਹੀ ਜਿਹੜਾ ਕ੍ਰਾਈਮ ਪਣਪਦਾ ਪਿਆ ਵਾ। ਬਾਬਾ ਰਾਜ ਸਿੰਘ ਦੁਕਾਨਦਾਰੀ ਚਲਾ ਰਿਹਾ, ਦੁਕਾਨਦਾਰੀ ਤੱਕ ਸੀਮਿਤ ਰਹੇ।
ਤੁਸੀਂ ਸਿੱਧਾ ਸਿੱਧਾ ਇਲਜ਼ਾਮ ਲਾ ਰਹੇ ਹੋ ਕਿ ਜਿਹੜੇ ਇੱਥੇ ਸਿੰਘ ਬੈਠੇ ਆ ਉਹ ਕ੍ਰਾਈਮ ਫੈਲਾ।
ਬਾਬਾ ਉੱਥੇ ਕ੍ਰਾਈਮ ਪਣਪਦਾ ਪਿਆ, ਕਿਉਂਕਿ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਜੀ ਨੂੰ ਕਿਹਨੇ ਸ਼ਹੀਦ ਕੀਤਾ?
ਉਹ ਰਾਜੋਆਣਾ, ਹਵਾਰਾ, ਭਿਉਰਾ, ਹੋਰ ਪਤਾ ਨਹੀਂ ਜਿਹੜੇ ਸੀਗੇ ਪੰਜ ਚਾਰ ਹੋਰ ਆ, ਇਹ ਰਿਹਾ ਕਰਨੇ ਆ ਸਰਕਾਰ ਨੇ। ਇਹ ਜ਼ਬਰਦਸਤੀ ਧਰਨਾ ਲਾਇਆ ਹੋਇਆ, ਜਿਹੜੀ ਆਬੋ ਹਵਾ ਮੋਹਾਲੀ ਦੀ ਉਹ ਖਰਾਬ ਕੀਤੀ ਪਈ ਆ ਇਹਨਾਂ ਨੇ।
ਧਰਨੇ ਤਾਂ ਤੁਸੀਂ ਵੀ ਲਾਉਂਦੇ ਹੋ ਫਿਰ ਸੜਕਾਂ ਤੇ, ਤੁਹਾਡੀਆਂ ਵੀਡੀਓਜ਼ ਵੀ ਆਉਂਦੀਆਂ ਨੇ।
ਨਹੀਂ ਉਹ ਨਹੀਂ, ਉਹ ਅਸੀਂ ਹੋਰ ਗੱਲ ਨਹੀਂ ਕਰਦੇ ਆ। ਇਹਦਾ ਕਰਾਉਣਾ ਅੱਤਵਾਦੀਆਂ ਨੂੰ ਰਿਹਾ ਕਰਨਾ ਕੋਰਟ ਨੇ ਜਾਂ ਸਰਕਾਰਾਂ ਨੇ, ਇਹਦਾ ਰਿਹਾ ਨਹੀਂ ਹੋਣੇ। ਇਹ ਧਰਨਾ ਚੱਕੇ ਬਾਬਾ ਰਾਜਾ ਸਿੰਘ, ਮੈਂ ਗੁਆਂਢੀ ਆ ਬਾਬਾ ਰਾਜਾ ਸਿੰਘ ਦਾ ਲੁਧਿਆਣੇ, ਬਾਬੇ ਦਾ ਖੇੜੀ ਝਮੇੜੀ ਪਿੰਡ ਆ ਮੇਰਾ, 5-7 ਕਿਲੋਮੀਟਰ ਤੇ ਜਿੱਥੇ ਮੇਰਾ ਘਰ ਆ ਲੁਧਿਆਣੇ ਸ਼ਹਿਰ 'ਚ, ਉੱਥੇ ਉਨੀ ਕੁ ਦੂਰੀ ਆ। ਮੈਂ ਬਾਬਾ ਰਾਜਾ ਰਾਜ ਸਿੰਘ ਨੂੰ ਕਹੂੰਗਾ, ਤੂੰ ਬਾਬਾ ਹਰਜੀਤ ਸਿੰਘ ਦਾ ਚੋਲਾ ਕੀ ਲਹਾਏਗਾ? ਤੂੰ ਪਹਿਲਾਂ ਆਪਣੀ ਦੱਸ ਤੂੰ ਕੀ ਕਰਦਾ। ਪਹਿਲਾਂ ਫਾਰਚੂਨਰ ਤੂੰ ਕਿੱਥੋਂ ਲਈ ਆ? ਏਜੰਟਾਂ ਤੋਂ ਲਈ ਆ ਨੇ ਵੀ। ਇਹਦੇ ਕੋਲ ਪੈਸੇ ਕਿੱਥੋਂ ਆ ਰਿਹਾ? ਇਹਦੀ ਫੰਡਿੰਗ ਜਾਂਚ ਹੋਣੀ ਚਾਹੀਦੀ ਆ। ਇਹ ਇੱਥੇ ਬੈਠਾ ਕਿੰਨੇ ਚਿਰ ਹੋ ਗਿਆ ਇੱਥੇ ਬੈਠੇ ਨੂੰ? ਇਹ ਨਜਾਇਜ਼ ਬੈਠਾ ਹੋਇਆ ਇੱਥੇ ਬਾਬਾ ਰਾਜਾ ਰਾਜ ਸਿੰਘ।
ਕੀ ਲੱਗਦਾ ਨਹੀਂ ਕਿ ਜੇ ਲੋਕ ਤੁਹਾਨੂੰ ਗਾਲਾਂ ਕੱਢ ਰਹੇ ਸੋਸ਼ਲ ਮੀਡੀਆ ਤੇ, ਬਾਬਾ ਹਰਜੀਤ ਸਿੰਘ ਨੂੰ ਵੀ ਗਾਲਾਂ ਕੱਢਦੇ, ਚੁੱਪ ਹੋ ਜਾਣਾ ਚਾਹੀਦਾ, ਬੋਲਣਾ ਜ਼ਰੂਰੀ ਹੈ?
ਨਹੀਂ, ਅਸੀਂ ਕਿਉਂ ਚੁੱਪ ਹੋਈਏ? ਇਹ ਜਿਹੜਾ ਅੱਤਵਾਦੀ ਮਹਿਰੋਂ ਦੇ ਸਮਰਥਨ ਕਿਉਂ ਕਰਦਾ ਪਿਆ? ਇਹ ਜਿਹੜਾ ਮਹਿਰੋਂ ਹੋਇਆ, ਬਲਵੰਤ ਰਾਜੋਆਣਾ, ਉਹੀ ਗੱਲਾਂ ਕਰਦੇ ਪਏ ਨਾ ਇਹ। ਬਾਬਾ ਰਾਜਾ ਰਾਜ ਸਿੰਘ ਨੂੰ ਜਿਹੜਾ ਬਾਬਾ ਰਾਜਾ ਰਾਜ ਸਿੰਘ ਸੋਸ਼ਲ ਮੀਡੀਆ ਤੇ ਜਾਂ ਟੀਵੀ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ ਧਮਕੀਆਂ ਦੇ ਰਿਹਾ ਬਾਬਾ ਹਰਜੀਤ ਸਿੰਘ ਨੂੰ, ਇਹ ਤਾਂ ਬਾਣੇ ਦੇ ਵੀ ਲਿਖਿਆ ਹੀ ਨਹੀਂ ਧਮਕੀਆਂ ਦੇਣੀਆਂ।
ਨਹੀਂ, ਤੁਸੀਂ ਇੱਥੇ ਆਏ ਹੋ, ਉਹਨਾਂ ਦੇ ਘਰ ਆਏ ਹੋ, ਫਿਰ ਤੁਸੀਂ ਸਮਰਥਨ ਕਰਨ ਆਏ ਹੋ, ਫਿਰ ਤੁਹਾਨੂੰ ਰਾਜਾ ਰਾਜ ਦੇ ਕੋਲ ਚਲ ਜਾਣਾ ਚਾਹੀਦਾ।
ਨਹੀਂ, ਮੈਂ ਸਮਰਥਨ ਕਰਨਾ ਹੈ ਬਾਬਾ ਹਰਜੀਤ ਸਿੰਘ ਦਾ। ਨਹੀਂ, ਮੈਂ ਰਾਜਾ ਰਾਜ ਮੈਂ ਠੇਕਾ ਲਿਆ, ਮੈਂ ਕੀ ਲੈਣਾ ਤੋਂ? ਮੈਂ ਤਾਂ ਬਾਬਾ ਹਰਜੀਤ ਸਿੰਘ ਨਾਲ, ਮੈਂ ਬਾਬਾ ਹਰਜੀਤ ਸਿੰਘ ਨਾਲ ਖੜਾ, ਮੈਂ ਰਾਜਾ ਰਾਜ ਨਾਲ ਨਹੀਂ ਖੜਾ।
ਨਾਲੇ ਕਹਿ ਰਹੇ ਹੋ ਤੁਸੀਂ ਸਮਰਥਨ ਦੇ ਰਹੇ ਹੋ, ਉਹਨਾਂ ਸਵਾਲ ਤਾਂ ਪੁੱਛਣਾ ਚਾਹੀਦਾ ਉਹਨਾਂ ਨੂੰ ਜਾ ਕੇ।
ਨਹੀਂ, ਮੈਂ ਕੀ ਪੁੱਛਾਂ? ਆਪੇ ਜਦੋਂ ਮੇਰੇ ਖਿਲਾਫ ਬੋਲਦਾ ਰਾਜਾ ਰਾਜ, ਤੁਹਾਡੇ ਮੀਡੀਆ ਰਾਹੀਂ ਜਾਂਦੇ ਆ ਉੱਤੇ ਬੋਲਦਾ, ਅਪਸ਼ਬਦ ਬੋਲਦਾ ਮੇਰੇ ਬਾਰੇ ਵੀ ਮੈਂ ਤਾਂ ਬਾਬਾ ਹਰਜੀਤ ਸਿੰਘ ਨਾਲ ਖੜਾ ਚਟਾਨ ਵਾਂਗ, ਅੱਜ ਵੀ ਖੜਾ, ਕੱਲ ਵੀ, ਅੱਗੇ ਵੀ ਖੜਾਉਂਗਾ।
ਤੁਸੀਂ ਬਾਬਾ ਹਰਜੀਤ ਸਿੰਘ,
ਬਾਬਾ ਹਰਜੀਤ ਸਿੰਘ ਦਾ ਚੋਲਾ ਲਹਾ ਕੇ ਦਿਖਾ ਦੇ, ਬਾਬਾ ਹਰਜੀਤ ਸਿੰਘ ਨੂੰ ਟੱਚ ਵੀ ਕਰਕੇ ਦਿਖਾ ਦੇਵੇ ਇਹ, ਫਿਰ ਗੁਰਸਿਮਰਨ ਸਿੰਘ ਮੰਡ ਦੇਖੂ ਕੀ ਕਰਨਾ।
ਮੈਂ ਤਾਂ ਉਹੀ ਕਹਿ ਰਹੀ ਹਾਂ ਕਿ ਤੁਸੀਂ ਉਹਨਾਂ ਦੇ ਨਾਲ, ਉਹਨਾਂ ਨੂੰ ਨਾਲ ਲੈ ਕੇ ਤੁਸੀਂ ਉੱਥੇ ਚਲੇ ਜਾਓ ਫਿਰ।
ਮੈਂ ਤਾਂ ਦੇਖੋ ਅਸੀਂ ਕਿਉਂ ਜਾਈਏ ਜੀ? ਉਹਨੂੰ ਕਹਿੰਦੇ ਮੈਂ ਆਉਂਗਾ।
ਧਮਕੀ ਤਾਂ ਫਿਰ ਉਹਨਾਂ ਨੇ ਦਿੱਤੀ, ਚੇਤਾਵਨੀ ਤਾਂ ਉਹਨਾਂ ਨੇ ਦਿੱਤੀ ਆ।
ਨਹੀਂ, ਚੇਤਾਵਨੀ ਕਿ ਅਸੀਂ ਬਾਬਾ ਹਰਜੀਤ ਸਿੰਘ ਨਾਲ ਖੜੇ ਆ, ਦੇਖ ਲਵੇ ਫਿਰ ਆ ਕੇ। ਮੇਰੇ ਨੂੰ ਪਹਿਲਾਂ ਬੁਲਾ ਕੇ ਲਿਆਵੇ। ਜੇ ਬਾਬਾ ਰਾਜ ਸਿੰਘ ਅਸਲੀ ਨਹੀਂਗਾ ਨਾ, ਤਾਂ ਮੇਰੇ ਨੂੰ ਬੁਲਾ ਕੇ ਲਿਆਵੇ ਵੀ ਆ ਕੇ ਕਾਕਾ ਪੇਸ਼ ਹੋ ਐਸਐਸਪੀ ਦੇ ਬਠਿੰਡੇ ਮੈਡਮ ਦੇ। ਉਹ ਕਹਿਣਾ ਨਹੀਂ, ਦਮ ਹੀ ਇਹ ਨਹੀਂ।
ਮਹਿਰੋਂ ਤੋਂ ਇੰਨੀ ਤਕਲੀਫ ਕਿਉਂ ਆ?
ਨਹੀਂ, ਮਹਿਰੋਂ ਨੇ ਇੱਕ ਕੁੜੀ ਨੂੰ ਮਾਰਿਆ, ਚਾਹੇ ਗਲਤ ਸੀ ਜਾਂ ਸਹੀ ਸੀ, ਉਹਨੂੰ ਭਰੋਸੇ 'ਚ ਲੈ ਕੇ ਉਹਦੀ ਕਹਿੰਦਾ ਧੋਖੇ ਨਾਲ ਪ੍ਰਮੋਸ਼ਨ ਕਰਾਂਗੇ ਜੀ, ਇਹ ਕਮਰ ਕੱਸੇ ਨਾਲ ਕਤਲ ਕੀਤਾ, ਮੋਬਾਈਲ ਖੋਹ ਕੇ ਲੈ ਗਿਆ ਉਹਦੇ। ਇਹ ਕਿੱਥੋਂ ਦੀ ਵੱਡੀ ਵਡਿਆਈ ਹੈ ਜੀ? ਇਹ ਕਿਸੇ ਸਿੱਖ ਨੂੰ, ਕਿਸੇ ਆਮ ਇਨਸਾਨ ਨੂੰ ਕਤਲ ਕਰਨਾ ਕੋਈ ਨਹੀਂ ਸਿਖਾਇਆ ਕਿਸੇ ਨੇ। ਇਹ ਬੁੱਝਦੇ ਲੋਕ ਨੇ, ਗਦਾਰ ਲੋਕ ਨੇ। ਮੈਂ ਸਾਰੇ Punjab ਨੂੰ ਕਹੂੰਗਾ ਬਈ ਤੁਸੀਂ ਅੰਮ੍ਰਿਤਪਾਲ ਮਹਿਰੋਂ ਵਰਗੇ ਅੱਤਵਾਦੀ ਦਾ ਸਾਥ ਨਾ ਦਿਓ।
ਫਿਰ ਕਮਲ ਦਾ ਨਾਮ ਆਪਣੇ ਨਾਮ ਦੇ ਨਾਲ ਕੌਰ ਜੋੜਨਾ ਸਹੀ ਸੀ?
ਫੇਰ ਕੀ ਹੋ ਗਿਆ ਕਮਲ ਕੌਰ? ਬਥੇਰੇ ਲੋਕ ਜੋੜਦੇ ਆ ਤੇ ਕਿਉਂ ਜੋੜਦੇ ਆ?
ਕਿਉਂ ਜੋੜਦੇ ਆ? ਕਿਉਂ?
ਕੋਈ ਕਾਨੂੰਨ ਆ ਨਾ ਜੋੜਨਾ ਮੈਡਮ?
ਇੱਕ ਮਿੰਟ, ਕਿੰਨੀਆਂ ਕੁਰਬਾਨੀਆਂ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੀਆਂ। ਸਿੰਘ ਕੌਰ ਸਿੱਖਾਂ ਦੇ ਨਾਂ ਨਾਲ ਜੁੜਦੇ ਆ।
ਨਹੀਂ,
ਇੱਕ ਕੁੜੀ ਬਾਹਰੋਂ ਆ ਕੇ ਆਪਣੇ ਨਾਂ ਦੇ ਨਾਲ ਕੌਰ ਲਾ ਲਵੇ, ਕਿੱਡੀ ਕਿਉਂ ਲਾ ਲਵੇ?
ਪਹਿਲਾਂ ਸੁੱਤਾ ਪਿਆ ਸੀ ਇਹ, ਪਹਿਲਾਂ ਸ਼ਾਸਨ ਕੋਲ ਜਾਂਦਾ, ਪ੍ਰਸ਼ਾਸਨ ਕੋਲ ਸ਼ਿਕਾਇਤ ਦਿੰਦਾ ਇਹ।
2022 ਦੇ ਵਿੱਚ ਸ਼ਿਕਾਇਤ ਵੀ ਦਿੱਤੀ ਸੀ, 2022 ਦੇ ਵਿੱਚ ਸਿਖਾਇਆ ਵੀ ਸੀ, ਉਸ ਨੂੰ ਸਮਝਾਇਆ ਵੀ ਸੀ।
ਉਹ ਇਹ ਕੌਣ ਹੈ? ਇਹ ਕੀ ਲੱਗਿਆ ਹੋਇਆ? ਇਹ ਐਸਐਸਪੀ ਸਾਹਿਬ ਲੱਗਿਆ ਕਿ ਡੀਸੀ ਲੱਗਿਆ ਕੀ ਐਸਐਚਓ ਸਾਹਿਬ ਲੱਗਿਆ ਹੋਇਆ?
ਐਸਐਸਪੀ, ਐਸਐਚ, ਇਹ ਸੋਸ਼ਲ ਮੀਡੀਆ ਕਾਨੂੰਨ ਨੇ ਕਿਉਂ ਨਹੀਂ ਦੇਖਿਆ?
ਮੈਂ ਕਤਲ ਕਰਨਾ ਜਾਇਜ਼ ਹੈ? ਤੁਸੀਂ ਇਹ ਦੱਸੋ, ਮੈਂ ਤੁਹਾਨੂੰ ਪੁੱਛ ਰਿਹਾ।
ਮੈਂ ਤਾਂ ਕਤਲ ਦੀ ਗੱਲ ਹੀ ਨਹੀਂ ਕਰ ਰਹੀ।
ਗੱਲ ਕਤਲ ਦੀ ਹੋ ਰਹੀ ਹੈ।
ਮੈਂ ਵੀ ਉਹੀ ਕਹਿ ਰਹੀ ਹਾਂ ਕਿ ਕਤਲ ਮੈਂ ਤੁਹਾਨੂੰ ਸਮਝਾਉਣ ਦੀ ਗੱਲ ਕਰ ਰਹੀ, ਜਦੋਂ ਸਮਝਾਈ ਦਿੱਤਾ ਸੀ।
ਕਤਲ ਕਿਉਂ ਕੀਤਾ ਉਹਨੇ?
ਮੈਂ ਤੁਹਾਨੂੰ ਸਮਝਾਈ ਨਹੀਂ ਰਹੀ, ਮੈਂ ਗੱਲ ਕਰ ਰਹੀ ਹਾਂ 2022 ਦੀ, ਜਦੋਂ ਸਮਝਾਈ ਦਿੱਤਾ ਸੀਗਾ।
ਜਿਹੜਾ ਉਹ ਸ਼ੁਰੂ ਤੋਂ ਉਹਦੇ ਘਰੇ ਆਉਂਦਾ ਸੀ, ਚੋਲਾ ਉਤਾਰ ਕੇ ਪੈਂਟ ਵੀ ਪਾ ਕੇ ਘਰੇ ਆਉਂਦੇ, ਨਕਲੀ ਸਿੱਖ ਸੀ ਉਹ, ਮੁਸਲਮਾਨ ਜਾਤੀ ਸੀ ਉਹ।
ਜੇ ਕੋਈ ਵੀ ਮਤਲਬ ਉਹ ਪਹਿਲਾਂ ਹੀ ਕਹਿੰਦਾ ਆ।
ਹਰ ਬੰਦਾ ਥੋੜੀ ਬਾਣਾ ਪਾ ਕੇ ਖੜ ਜਾਊਗਾ, ਉਹਨੂੰ ਮਰਿਆਦਾ ਚਾਹੀਦੀ ਆ। ਉਹਨੂੰ ਕਤਲ ਕਰਨ ਕਿਹਨੇ ਕਿਹਾ ਉਹਦੇ? ਹੁਣ ਭੜਕਦਾ ਕਿ ਫਿਰ ਦੁਬਈ 'ਚ ਭੱਜ ਗਿਆ ਉਹ। ਉਹ ਸ਼ਹਿਜ਼ਾਦ ਭੱਟੀ ਉਹ ਉਹਦੇ ਸਮਰਥਨ ਕਰਦਾ ਪਿਆ, ਉਹ ਪਾਕਿਸਤਾਨ 'ਚ ਖੁਦ ਭਗੌੜਾ ਹੋਇਆ ਹੋਇਆ। ਸ਼ਹਿਜ਼ਾਦ ਭੱਟੀ ਆ ਸਾਡੇ Punjabi ਨੂੰ ਖਰਾਬ ਕਰ ਰਿਹਾ, ਬਰਗਲਾ ਰਿਹਾ ਲੋਕਾਂ ਨੂੰ। ਮੈਂ ਇਹ ਕਹੂੰਗਾ ਵੀ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸ਼ਹਿਜ਼ਾਦ ਭੱਟੀ ਨੂੰ ਕੋਸ਼ਿਸ਼ ਕਰਨਾ ਚਾਹੀਦਾ ਵਾ।
ਐਂ ਤਾਂ ਫਿਰ ਗੁਰਸਿਮਰਨ ਸਿੰਘ ਮੰਡ ਨੂੰ ਵੀ ਇਹ ਕੱਪੜੇ ਪਾਉਣ ਦਾ ਹੱਕ ਨਹੀਂ ਹੈਗਾ, ਕਿਉਂਕਿ ਤੁਹਾਡੇ, ਇੱਕ ਮਿੰਟ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਮਾਜਿਕ ਤੌਰ ਤੇ ਤੁਹਾਡੀ ਇੱਕ ਵੀਡੀਓ ਬਹੁਤ ਟਾਈਮ ਪਹਿਲਾਂ ਵਾਇਰਲ ਹੁੰਦੀ ਆ। ਸਮਾਜਿਕ ਤੌਰ ਤੇ ਤੁਸੀਂ ਸੜਕ ਤੇ ਆਪਣੇ ਕੱਪੜੇ ਤੱਕ ਉਤਾਰ ਦਿੰਦੇ ਹੋ।
ਕੋਈ ਹੋਰ ਆ, ਇਹ ਮੁੱਦਾ ਬਾਬਾ ਹਰਜੀਤ ਸਿੰਘ ਨਾਲ ਜੁੜਿਆ ਹੋਇਆ, ਬਾਬਾ ਰਾਜਾ ਰਾਜ ਨਾਲ।
ਉੱਥੇ ਲੋਕਾਂ ਨੂੰ ਕਿਹੋ ਜਿਹੀ ਸੇਧ ਮਿਲ ਰਹੀ ਸੀ?
ਉਹ ਲੋਕਾਂ ਨੂੰ ਕੀ, ਅਸੀਂ ਆਪਣੇ ਹੱਕ ਹਲਾਲ ਲੈਣੇ ਆ, ਆ ਬੰਦੀ ਸਿੰਘ ਸੀ।
ਨਹੀਂ, ਫਿਰ ਕੱਪੜੇ ਉਤਾਰ ਦਿੱਤੇ ਜਾਣ।
ਉਹ ਕਿਉਂ? ਅਸੀਂ ਆਪਣਾ ਕੋਈ, ਜਦੋਂ ਕੋਈ ਅਸੀਂ ਕਿਸੇ ਧਰਮ ਤੇ ਜਾਣਾ, ਕਿਸੇ ਜੱਦੋ ਜਹਿਦ ਹੋ ਰਹੀ ਹੈ ਇਹ, ਫਿਰ ਦੁਖੀ ਹੋਇਆ ਬੰਦਾ ਕੀ ਕਰੂਗਾ? ਇਹ ਦੁਖੀ ਤਾਂ ਹੈ ਨਹੀਂ।
ਕੱਪੜੇ ਲਾਊਗਾ।
ਉਹ ਮੈਡਮ ਕੀ ਕਰੂਗਾ ਇਹ? ਜਦੋਂ ਲੋਕ ਆਤਮਦਾਹ ਕਰਦੇ ਆ, ਆਤਮਦਾਹ ਦੁਖੀ ਹੋ ਕੇ ਕਰੂਗਾ, ਸੁੱਖ ਚ ਆਤਮਦਾਹ ਕਰ ਲੂਗਾ ਫਿਰ?
ਉੱਥੇ ਤੁਸੀਂ ਆਤਮਦਾਹ ਕਰ
ਮੈਨੂੰ ਇਹ ਦੱਸੋ, ਨਹਿਰ ਦੇ ਵਿੱਚ ਛਾਲ ਕੇ ਲੋਕ ਮਾਰਦੇ ਆ, ਦੁਖੀ ਹੋ ਕੇ ਮਾਰੂਗਾ ਨਾ। ਜਦੋਂ ਇੱਕ ਪਾਸੇ ਅਸੀਂ ਪ੍ਰਸ਼ਾਸਨ ਦਾ ਸਾਥ ਦਿੰਨੇ ਆ, ਸਰਕਾਰ ਦਾ ਸਾਥ ਦਿੰਨੇ ਆ, ਫਿਰ ਸਾਨੂੰ ਕਿਉਂ ਤੰਗ ਕੀਤਾ ਜਾ ਰਿਹਾ? ਫਾਂਸੀ ਦੇਣੀ ਚਾਹੀਦੀ ਸਰਕਾਰ ਨੂੰ, ਇਹ ਤਾਂ ਕਹਿੰਦੇ ਆ। ਇਹ 10 ਵੀ ਜਿਹੜੇ ਆ, ਇਹਨੇ ਫਾਂਸੀ ਦੇ ਦੋ, ਗੱਲ ਖਤਮ। ਅੰਮ੍ਰਿਤਪਾਲ ਮਹਿਰੋਂ ਨੂੰ ਫਾਂਸੀ ਦੇ ਦੋ ਫੜ ਕੇ।
ਅੱਛਾ, ਸਾਰਿਆਂ ਨੂੰ ਫਾਂਸੀ ਦੇ ਦਿਓ।
ਬਸ ਗੱਲ ਖਤਮ। ਜਿਹੜੇ ਭੱਜੇ ਕਿਉਂ?
ਚਲੋ, ਜਿਹੜੇ ਸੋਸ਼ਲ
ਚ ਆਵੇ ਨਾ ਮੈਡਮ, ਤੁਸੀਂ ਉਹਨਾਂ ਦੀ ਸਪੋਰਟ ਨਾ ਕਰੋ।
ਮੈਂ ਸਪੋਰਟ ਕਿਸੇ ਦੀ ਵੀ ਨਹੀਂ ਕਰਦੀ ਸੋਸ਼ਲ ਮੀਡੀਆ ਨਾਲ। ਕਿਉਂ? ਮੈਂ ਤਾਂ ਤੁਹਾਨੂੰ ਵੀ ਕਹਿ ਰਹੀ ਹਾਂ।
ਨਹੀਂ, ਮੈਂ ਤਾਂ ਸੱਚ ਨਾਲ ਖੜਾ ਵਾਂ, ਮੈਂ ਤਾਂ ਬਾਬਾ ਹਰਜੀਤ ਸਿੰਘ ਖੜਾ, ਅੱਜ ਵੀ ਖੜਾ, ਕੱਲ ਵੀ ਖੜਾ, ਪਰਸੋਂ ਵੀ ਖੜੂੰਗਾ।
ਤੁਹਾਨੂੰ ਸਵਾਲ ਪੁੱਛਿਆ ਮੈਂ, ਉਸ ਦਾ ਜਵਾਬ ਤੁਸੀਂ ਦਿੱਤਾ ਹੀ ਨਹੀਂ ਪ੍ਰੋਪਰ ਸਹੀ ਤਰੀਕੇ
ਸਾਰਾ। ਮੈਂ ਤਾਂ ਕਹਿਣਾ ਜੇ ਦੁਖੀ ਬੰਦਾ ਨਹਿਰ ਛਾਲ ਮਾਰੂ ਕਿ ਨਹੀਂ ਮਾਰੂ? ਫਿਰ
ਮੈਂ ਤਾਂ ਫਿਰ ਇਹ ਵੀ ਕਹਿ ਰਹੀ ਕਿ ਨੰਗਾ ਹੋਣਾ ਜ਼ਰੂਰੀ ਸੀ ਫਿਰ।
ਉਹ ਚਲੋ, ਉਹ ਜਿਹੜਾ ਸਮੇਂ ਦੀ ਗੱਲ ਬੀਤ ਗਈ, ਗੱਲ ਅੱਜ ਦੀ ਕਰੋ, ਮੌਜੂਦਾ ਗੱਲ। ਬਈ ਜਿਹੜੀ ਧਮਕੀ ਹੈ, ਜਿਹੜਾ ਰਾਜਾ ਰਾਜ ਨੂੰ ਤੁਸੀਂ ਕਹੋ ਗਲਤ ਆ।
ਤੁਸੀਂ ਕਹਿ ਰਹੇ ਹੋ ਮੈਂ ਕਿਉਂ ਕਹਾਂ?
ਰਾਜਾ ਰਾਜ ਗਲਤ ਆ। ਬਾਬਾ ਹਰਜੀਤ ਸਿੰਘ ਸਹੀ ਕਹੋ।
ਮੈਂ ਕਿਉਂ ਕਹਾਂ ਰਾਜਾ?
ਕਿਉਂ ਨਾ? ਨਹੀਂ, ਤੁਸੀਂ ਵਿਚੋਲ, ਤੁਸੀਂ ਇਹ ਕਹੋ ਬਾਬਾ ਹਰਜੀਤ ਸਿੰਘ ਰਾਸ਼ਟਰੀ ਸੰਤ ਬਿਲਕੁਲ ਸਹੀ ਆ।
ਮੈਂ ਕਿਉਂ ਕਹਾਂ?
ਫਿਰ ਕਹਿਣਾ ਪਊਗਾ ਤੁਹਾਨੂੰ।
ਮੀਡੀਆ ਕਿਉਂ ਕਹੂਗਾ ਕਿਸੇ ਨੂੰ?
ਨਹੀਂ, ਮੀਡੀਆ ਫਿਰ ਬਾਬਾ ਰਾਜ ਗਲਤ ਕਹਿ ਦੋ, ਕੋਈ ਗੱਲ ਇੱਕ ਤਾਂ ਗਲਤ ਹੋਣਾ ਪਊ ਤੁਹਾਨੂੰ।
ਨਹੀਂ, ਅਸੀਂ ਜਦੋਂ ਤੱਕ ਪੂਰੀ ਗੱਲ ਸਾਹਮਣੇ ਨਹੀਂ ਅਸੀਂ
ਸਾਹਮਣੇ ਆ ਚੁੱਕੀ ਆ, ਰੋਜ਼ ਦਾ ਬਾਬੇ ਦਾ ਹਰਜੀਤ ਸਿੰਘ ਦਾ ਚੋਲਾ ਲਾਹ ਲਾਂਗੇ। ਤੁਸੀਂ ਮੇਰੇ ਕੱਪੜੇ ਗੱਲ ਕਰਦੇ ਹੋ, ਮੇਰੇ ਕੱਪੜੇ ਦਾ ਕੋਈ ਲਾਹ ਹੀ ਨਹੀਂ ਸਕਦਾ।
ਮੈਂ ਤਾਂ ਤੁਹਾਡੀ ਗੱਲ, ਤੁਸੀਂ ਤਾਂ ਆਪ ਹੀ ਲਾਤੇ ਸੀ।
ਨਹੀਂ ਨਹੀਂ, ਉਹ ਤਾਂ ਚਲੋ ਜਿਹੜੀ ਪੁਰਾਣੇ ਗੱਲ ਲੰਘ ਗਈ ਆ, ਕੋਈ ਦੁਖੀ ਹੋ ਕੇ ਤੁਸੀਂ ਕਰੂਗਾ। ਘਰੇ ਮਾਰ ਕਟਾਈ ਕਿਉਂ ਹੁੰਦੀ ਆ ਲੋਕਾਂ ਦੇ ਇੱਕ ਘਰੇ ਆਪਸ ਵਿੱਚ ਹੀ? ਇਹ ਕਰਕੇ ਆਪਣਾ ਮੁੱਦਾ ਹੈਗਾ ਅੱਜ ਦਾ ਬਾਬਾ ਰਾਜਾ ਰਾਜ ਸਿੰਘ ਤੇ ਵਰਸੇਜ ਬਾਬਾ ਹਰਜੀਤ ਸਿੰਘ ਰਾਸ਼ਟਰੀ ਸੰਤ। ਅਸੀਂ ਬਾਬਾ ਰਾਸ਼ਟਰ, ਮੈਂ ਤੁਹਾਨੂੰ ਦੁਬਾਰਾ ਫੇਰ ਕਹਿਣਾ ਮੇਰੀ ਭੈਣ ਛੋਟੀ, ਬਾਬਾ ਰਾਸ਼ਟਰੀ ਸੰਤ ਜੀ ਨਾਲ ਹਰਜੀਤ ਸਿੰਘ ਰਸੂਲਪੁਰ ਜੀ ਨੂੰ ਡਰਨ ਦੀ ਕੋਈ ਲੋੜ ਨਹੀਂ। ਅਸੀਂ ਬਿਲਕੁਲ ਨਾਲ ਚਟਾਨ ਵਾਂਗ ਖੜੇ ਆ, ਹੱਥ ਵੀ ਲਾ ਕੇ ਦਿਖਾ ਦੇਵੇ ਕੋਈ। ਜਿਹੜੇ ਸੋਸ਼ਲ ਮੀਡੀਆ ਕਟਾਸ਼ ਕਰਦੇ ਆ ਨਾ, ਉਹਨਾਂ ਨੂੰ ਕਹਿਣਾ ਚਾਹਣਾ ਬਾਬਾ ਹਰਜੀਤ ਸਿੰਘ ਜੀ ਬਹੁਤ ਵਧੀਆ ਚੱਲ ਰਹੇ ਆ, ਅੱਗੇ ਵੀ ਚੱਲਣਗੇ ਵਧੀਆ।
ਚਲੋ ਜੇ ਗੱਲ ਕਰ ਲਈ, ਚਲੋ ਸਾਰੀਆਂ ਗੱਲਾਂ ਛੱਡ ਕੇ ਸੋਸ਼ਲ ਮੀਡੀਆ ਦੀ ਗੱਲ ਕਰ ਲੈਂਦੇ ਆ। ਜਿਹੜੀਆਂ ਕੁੜੀਆਂ ਹੁਣ, ਚਲੋ ਕਮਲ ਕੌਰ ਦਾ ਕਤਲ ਹੋ ਗਿਆ, ਹੁਣ ਵੀ ਜਿਹੜੀਆਂ ਕੁੜੀਆਂ ਨੇ ਮਾਫੀ ਮੰਗੀ ਆ ਜਾਂ ਦੀਪਿਕਾ ਲੁਥਰਾ ਆ, ਜਿਹੜੀਆਂ ਅਜਿਹੀਆਂ ਵੀਡੀਓਜ਼ ਪਾਉਂਦੀਆਂ ਨੇ, ਡਬਲ ਮੀਨਿੰਗ ਗੱਲਾਂ ਕਰਕੇ ਵੀਡੀਓਜ਼ ਪਾਉਂਦੀਆਂ ਨੇ, ਨੰਗੇਜ ਪੁਣਾ ਦਿਖਾਉਂਦੀਆਂ ਨੇ, ਕੀ ਉਹ ਸਹੀ ਨੇ ਫਿਰ?
ਇਹ ਸਰਕਾਰ ਦਾ ਕੰਮ ਨਾ ਕਿ ਮੈਂ ਦੂਜੇ ਚੌਥੇ ਘਰੇ ਜਾ ਕੇ ਮਾਰਾਂ, ਨਿਹੰਗ ਬਠਿੰਡੇ ਜਾ ਕੇ ਕਹਿੰਦੇ ਅੱਜ ਇਕੱਠ ਕਰਨਾ ਜੀ, ਕੱਲ੍ਹ ਇਕੱਠ ਕਰਨਾ। ਹਰ ਜਗ੍ਹਾ ਨਿਹੰਗ ਦੇ ਨਿਹੰਗ। ਪਹਿਲਾਂ ਜੇ ਫਤਿਹਗੜ੍ਹ ਸਾਹਿਬ ਦੋ ਹੱਥ ਵੜਤੇ ਬੰਦੇ ਦੇ, ਪਹਿਲਾਂ ਸਾਡੇ Punjab ਪੁਲਿਸ ਹਰਜੀਤ ਸਿੰਘ ਦੇ ਹੱਥ ਵੜਤੇ। ਇਹ ਕਿਹੜਾ ਗੁੰਡਾ ਕਾਨੂੰਨ ਹੈ? ਇਹ ਗੁੰਡਾ ਕਾਨੂੰਨ ਆ, ਤਾਲਿਬਾਨੀ ਹੁਕਮ ਆ, ਤਾਲਿਬਾਨੀ ਹੁਕਮ ਨਹੀਂ ਚਲਾਉਣਾ। ਜੋ ਸਾਡੇ ਪ੍ਰਸ਼ਾਸਨ ਦਾ Punjab ਦਾ ਕਾਨੂੰਨ ਆ, ਅਸੀਂ ਉਹਨੂੰ ਇਹਦਾ ਕਾਨੂੰਨ ਕਹਿੰਦੇ ਮੰਨਣਾ ਹੀ ਨਹੀਂ ਅਸੀਂ। ਗੱਲ ਹੈ ਕਾਨੂੰਨ ਸਾਨੂੰ ਸਮਰਪਿਤ ਆ, ਅਸੀਂ ਕਾਨੂੰਨ ਨੂੰ, ਕਾਨੂੰਨ ਜੋ ਕਹਿੰਦਾ ਉਹਦੀ ਮਰਿਆਦਾ 'ਚ ਰਹਿਣਾ, ਲੇਕਿਨ ਇਹ ਲੋਕ ਮਰਿਆਦਾ ਰਹਿਣ ਨੂੰ ਤਿਆਰ ਹੀ ਨਹੀਂ ਹੈ।
ਤੁਸੀਂ ਕਾਨੂੰਨ ਨੂੰ ਮੰਨਦੇ ਹੋ, ਚਲੋ ਠੀਕ ਆ, ਮੰਨ ਲਿਆ ਕਿ ਤੁਸੀਂ ਕਾਨੂੰਨ ਨੂੰ ਮੰਨਦੇ ਹੋ, ਪਰ ਜਦੋਂ ਕਾਨੂੰਨ ਉਸ ਗੱਲ ਤੇ ਆ ਹੀ ਨਹੀਂ ਰਿਹਾ, ਕਾਨੂੰਨ ਨੇ ਕਦੋਂ ਸਿਖਾਇਆ ਕਿਸੇ ਨੂੰ?
ਕਿਉਂ ਨਹੀਂ ਆ ਰਿਹਾ?
ਕਾਨੂੰਨ ਨੇ ਕਦੋਂ ਕਿਸੇ ਨੂੰ ਕਹਿ ਦਿੱਤਾ?
ਨਹੀਂ ਨਹੀਂ, ਇਹਨੇ ਅੰਮ੍ਰਿਤਪਾਲ ਮਹਿਰੋਂ ਨੇ ਕਾਨੂੰਨ ਮੰਨਿਆ?
ਕਾਨੂੰਨ ਮੈਂ ਕਹਿੰਦੀ ਉਹਨੇ ਨਹੀਂ ਮੰਨਿਆ, ਪਰ ਜਿਹੜੀਆਂ ਕੁੜੀਆਂ ਗੰਦ ਪਾ ਰਹੀਆਂ ਨੇ ਜਾਂ ਜਿਹੜੇ ਸੋਸ਼ਲ ਮੀਡੀਆ ਤੇ ਅਸ਼ਲੀਲਤਾ ਫੈਲਾ ਰਹੇ ਆ, ਉਹਨਾਂ ਨੂੰ ਕਿੰਨਾ ਕੁ ਪੁਲਿਸ ਨੇ, ਪ੍ਰਸ਼ਾਸਨ ਨੇ ਸਮਝਾ ਦਿੱਤਾ?
ਓਹੋ, ਜਿਹੜੇ ਪਹਿਲਾਂ ਉਹਦੇ ਮਾਂ ਪਿਓ ਦੀ, ਪਹਿਲਾਂ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਜਿਹਨੇ ਜੰਮਿਆ ਉਹਨਾਂ ਨੂੰ, ਭਾਈ ਧੀਏ।
ਨਹੀਂ, ਉਹਨਾਂ ਦੀ ਮਾਂ ਪਿਓ, ਉਹਨਾਂ ਦੇ ਭਰਾਵਾਂ ਨੂੰ ਦਿਖ ਨਹੀਂ ਰਿਹਾ ਸੀ ਕਿ ਕਮਲ ਕੌਰ ਕੀ ਕੁਝ ਕਰ ਰਹੀ ਹੈ ਸੋਸ਼ਲ ਮੀਡੀਆ?
ਨਹੀਂ, ਪਤਾ ਕੀ ਗੱਲ ਆ, ਜਿਹੜੀ ਗਰੀਬੀ ਹੁੰਦੀ ਆ ਬਹੁਤ ਕੁਝ ਕਰਾ ਦਿੰਦੀ ਆ। ਇਹ ਪਹਿਲੀ ਗੱਲ ਆ ਗਰੀਬੀ।
ਨਹੀਂ, ਹੋਰ ਕੋਈ ਕੰਮ ਕਾਰ ਨਹੀਂ ਸੀਗਾ?
ਨਹੀਂ, ਆਏ ਹਾਏ ਮੇਰੀ ਛੋਟੀ ਭੈਣੇ, ਕੰਮਕਾਰ ਜੋ ਉਹਦਾ ਬੁੱਧੀ ਚੱਲੀ ਉਵੇਂ ਚਲਾਈ ਉਹਨੇ।
ਅਸੀਂ ਵੀ ਤਾਂ ਕੰਮ ਹੀ ਕਰਦੇ ਹਾਂ।
ਰੋਕਣਾ, ਸ਼ਿਕਾਇਤ ਕਰਨੀ ਥਾਣੇ, 10 ਬੰਦੇ ਇਕੱਠੇ ਕਰਦਾ, ਕੱਲਾ ਮੇਰੋ ਨਾਲ ਗੱਲਾਂ ਕਰਦਾ। ਮੇਰੋ ਵੜਿਆ ਕੇ ਲੈ ਗਿਆ ਤਿੰਨ ਚਾਰ ਨਿਹੰਗਾਂ ਨੂੰ ਫੜ ਕੇ ਨਾਲ, ਆਓ ਚਲੀਏ, ਕਮਰ ਕਸੇ ਨਾਲ ਮਾਰਨਾ। ਕਿਹੜਾ ਕਾਨੂੰਨ ਆ ਦੱਸੋ ਜੀ ਇਹ?
ਚਲੋ ਮੈਂ ਇੱਕ ਗੱਲ ਕਰਦੀ ਹਾਂ, 2022 ਦੇ ਵਿੱਚ ਕਮਲ ਕੌਰ ਨੂੰ ਅੰਮ੍ਰਿਤਪਾਲ ਮਹਿਰੋਂ ਨੇ ਬਹੁਤ ਸਾਰੇ ਲੋਕਾਂ ਨੂੰ ਲਿਜਾ ਕੇ ਉਹਨਾਂ ਦੇ ਘਰ ਵੀ ਸਮਝਾਇਆ ਸੀ, ਸੋਸ਼ਲ ਮੀਡੀਆ ਤੇ ਵੀ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਸੀ, ਲਾਈਵ ਆ ਕੇ ਵੀ ਉਹਨਾਂ ਦੋਨਾਂ ਨੇ ਬੈਠ ਕੇ ਸਮਝੌਤਾ ਕੀਤਾ ਸੀ ਤੇ ਕਮਲ ਕੌਰ ਨੇ ਮਾਫੀ ਮੰਗੀ ਸੀ।
ਅਸੀਂ ਕਤਲ ਦੇ ਖਿਲਾਫ ਆ।
ਉਸ ਤੋਂ ਬਾਅਦ ਵੀ ਅਜਿਹਾ ਕੁਝ ਕਰਨਾ ਠੀਕ ਸੀ ਕਮਲ ਕੌਰ ਦਾ?
ਨਹੀਂ ਨਹੀਂ, ਫਿਰ ਪਹਿਲਾਂ ਮਾਰਨਾ ਸਿੱਖੋ। ਮਾਰਨਾ ਕੀ ਮਤਲਬ? ਅਸੀਂ ਕਤਲ ਦੇ ਖਿਲਾਫ।
ਪਹਿਲਾਂ ਤਾਂ ਨਹੀਂ ਮਾਰਿਆ, ਪਹਿਲਾਂ ਤਾਂ ਸਿਖਾਇਆ ਸੀ।
ਪਹਿਲਾਂ ਸਿਖਾਇਆ ਨਹੀਂ, ਪਹਿਲਾਂ ਗੱਲਾਂ ਬਾਤ ਚੱਲਦੇ ਰਹਿੰਦੇ ਸੀ, ਕਦੇ ਕਿਤੇ ਚੱਲ ਗਏ, ਕਦੇ ਬਾਹਰ ਵੀ ਗਿਆ ਹੈ ਅੰਮ੍ਰਿਤਪਾਲ ਮਹਿਰੋਂ ਕੁੜੀ ਲੈ ਕੇ ਕਮਲ ਕੌਰ ਨੂੰ। ਉਦੋਂ ਕੋਈ ਗਿਆ ਸੀ? ਉਦੋਂ ਮੀਡੀਆ ਕਿੱਥੇ ਸੁੱਤਾ ਪਿਆ ਸੀ ਮੀਡੀਆ?
ਉਹ ਤਾਂ ਭੈਣ ਕਹਿ ਰਹੀ ਸੀਗੀ, ਉਹ ਤਾਂ ਭੈਣ ਕਹਿ ਰਿਹਾ ਸੀ ਕਮਲ ਕੌਰ।
ਇਹ ਡਫਾਂਗ ਕਰਦਾ, ਡਫਾਂਗ ਬੰਦਾ ਇਹ। ਭੱਜਿਆ ਕਿਉਂ? ਜੇ ਮੈਂ ਤੁਹਾਡੇ ਚੈਨਲ ਤੇ ਕਹਿਣਾ, ਜੇ ਆਪਣੇ ਆਪ ਨੂੰ ਗੁਰੂ ਦਾ ਸਿੱਖ ਕਹਾਉਂਦਾ, ਜੇ ਮਰਦ ਆ ਤਾਂ ਪੇਸ਼ ਹੋਵੇ, ਗੱਲ ਖਤਮ, ਰੌਲਾ ਹੀ ਇਹ ਪੇਸ਼ ਹੋਵੇ। ਆਪਾਂ ਕਹਿੰਦੇ ਆ ਲੜਾਈ ਬੰਦ ਹੋ ਜੂ, ਸਾਰੀ ਖਬਰਾਂ ਬੰਦ ਹੋ ਜਾਣੀਆਂ ਵੀ ਅੰਮ੍ਰਿਤਪਾਲ ਮੇਰੇ ਪੇਸ਼ ਹੋ ਗਿਆ ਕੋਰਟ 'ਚ, ਜੋ ਕੋਰਟ 'ਚ ਕੇਸ ਕਹੂਗਾ ਚੱਲੂਗਾ, ਸਰਕਾਰ ਕਹੂਗੀ, ਜੋ ਅਦਾਲਤ ਕਹੂਗੀ ਉਹਨੂੰ ਮੰਨੋ ਸਾਰੇ। ਇਹ ਤਾਂ ਕਹਿੰਦੇ ਹਮ ਨਹੀਂ ਮੰਨੇਗੇ, ਇਹ ਤਾਂ ਗਿੱਦੜ ਦੀ ਔਲਾਦ ਭੱਜ ਗਿਆ, ਬਾਹਰ ਭੱਜ ਗਿਆ, ਪੇਸ਼ ਹੋਣਾ ਪਊਗਾ। ਇਹਨੇ ਵੀ ਮੈਂ ਇੱਕ ਮਾਰਦੀ ਚਾਰ ਹੋਰ ਮਾਰ ਦੂੰ, ਐਡਾ ਕਿਹੜਾ ਸੂਰਮਾ ਇਹ? ਇਹ ਸੂਰਮਾ ਗਧਾ ਵਾ, ਗਧਾ।
ਤੇ ਹੁਣ ਫਿਰ ਮਾਫੀਆਂ ਕਿਉਂ ਮੰਗ ਰਿਹਾ ਸੋਸ਼ਲ ਮੀਡੀਆ ਤੇ ਲੋਕ ਜਿਹੜੇ ਗੰਦ ਫੈਲਾ ਰਹੇ ਉਹ ਤਾਂ ਮੰਗ ਹੀ ਰਹੇ ਨੇ।
ਕੌਣ ਮਾਫੀ? ਮੈਂ ਤਾਂ ਮੰਗੀ ਨਹੀਂ ਮਾਫੀ। ਉਹ ਗੰਦ ਸਰਕਾਰ ਆਪੇ ਕਾਨੂੰਨ ਕਾਰਵਾਈ ਕਰੂ ਮੈਡਮ, ਅਸੀਂ ਕੀ ਠੇਕਾ ਲਿਆ ਹੋਇਆ? ਸਰਕਾਰ ਕਾਰਵਾਈ ਕਰੂਗੀ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਸਮਾਜਿਕ ਤੌਰ ਤੇ ਅਸੀਂ ਲੋਕਾਂ ਨੂੰ ਸਮਝਾਉਂਦੇ ਆ ਜਾਂ ਸਮਾਜਿਕ ਤੌਰ ਤੇ ਲੋਕ, ਫਿਰ ਇੱਕ ਪਾਸੇ ਤੁਸੀਂ ਕਹਿ ਦਿੰਦੇ ਹੋ ਮੈਂ ਕਿਹੜਾ ਠੇਕਾ ਲਿਆ।
ਉਹ ਜੇ ਕੋਈ ਜੇ ਨਹੀਂ, ਠੇਕੇ ਦੀ ਗੱਲ ਹੀ ਸਰਕਾਰ ਕਾਹਦੇ ਵਾਸਤੇ ਬਣਾਈ ਹੈ ਲੋਕਾਂ ਨੇ? ਪ੍ਰਸ਼ਾਸਨ ਆ 1947 ਦਾ ਕਾਨੂੰਨ ਆ, ਸੰਵਿਧਾਨ ਆ ਬਣਿਆ ਹੋਇਆ।
ਨਹੀਂ, ਪ੍ਰਸ਼ਾਸਨ ਨੂੰ ਹੁਣ ਤੁਸੀਂ ਪ੍ਰਸ਼ਾਸਨ ਨੂੰ ਕਹੋਗੇ?
ਅਸੀਂ ਜੇ ਕੋਈ ਗੱਲਬਾਤ ਕਰੂ ਤਾਂ ਮੈਨੂੰ ਦੱਸ ਦਿਓ। ਮੈਂ ਤਾਂ ਭਲਾ ਕੋਈ ਦੇਖਦਾ ਨਹੀਂ ਸੋਸ਼ਲ ਮੀਡੀਆ ਤੇ ਵੀ ਕੀ ਆ ਰਿਹਾ। ਆਪਾਂ ਤਾਂ ਰਾਜਨੀਤੀ ਵਾਲੀ ਜਾਂ ਧਰਮ ਦੀਆਂ ਗੱਲਾਂ ਦੇਖਦੇ ਆ। ਜੇ ਕੋਈ ਹੋਊਗੀ ਗੱਲਬਾਤ ਤਾਂ ਮੈਨੂੰ ਦੱਸ ਦਿਓ, ਮੈਂ ਜਾ ਕੇ ਆਪਾਂ ਥਾਣੇ ਸ਼ਿਕਾਇਤ ਕਰਦੇ ਬੰਦ ਕਰਾ ਦਿਆਂਗੇ, ਇਹੀ ਗੱਲ ਹੋ ਸਕਦੀ ਹੈ।
ਇੰਨੀਆਂ ਹੁਣ ਵੀ ਕਿੰਨੀਆਂ ਸਾਰੀਆਂ ਵੀਡੀਓਜ਼ ਪੈਂਦੀਆਂ ਨੇ ਕੁੜੀਆਂ ਦੀਆਂ ਪੈਂਦੀਆਂ, ਦੀਪਿਕਾ ਲੁਥਰਾ ਨੇ ਚਲੋ ਮਾਫੀ ਮੰਗ ਲਿਆ।
ਨਹੀਂ, ਨਾ ਦੇਖੋ, ਨਾ ਦੇਖੋ ਆਪਣਾ ਆਪਣਾ ਉਹਨੂੰ। ਇਹ ਦੇਖੋ, ਮੈਂ ਤੁਹਾਨੂੰ ਦੱਸਦਾ, ਇਹੀ ਅੱਖ ਦੇਖਦੀ ਹੈ ਭੈਣ, ਇਹੀ ਅੱਖ ਦੇਖਦੀ ਪਤਨੀ, ਇਹੀ ਦੇਖਦੀ ਮਾਂ, ਇਹੀ ਦੇਵੀ ਦੇਵਤੇ ਅੱਖ ਦੇਖਦੀ ਹੈ। ਅੱਖ 'ਚ ਫਰਕ ਹੁੰਦਾ ਬੰਦੇ ਦੀ, ਦਿਮਾਗ ਦੀ ਬੁੱਧੀ 'ਚ ਫਰਕ ਆ, ਬੰਦੇ 'ਚ ਫਰਕ ਨਹੀਂ, ਬੁੱਧੀ ਖਰਾਬ ਹੁੰਦੀ ਬੰਦੇ ਦੀ। ਨਾ ਦੇਖੋ, ਸਾਲੇ ਬਲਾਕ ਕਰ ਦੋ ਉਹਨੂੰ ਆਪ ਹੀ, ਉਹ ਨਾ ਵਿਊ ਹੋਣ ਨਾ ਆਪਣੇ ਘਰ ਬਹਿ ਜੂਗੀ ਉਹ ਆਪ ਹੀ ਭੁੱਖੇ ਤੇ ਦਿਹਾੜੀ ਘਰੇ ਜਾ ਕੇ ਦਿਹਾੜੀ ਕਰੂਗੀ ਜਾ ਕੇ ਉਹ। ਜਦੋਂ ਅਸੀਂ ਲੋਕ 4-4 ਲੱਖ ਆ ਬੰਦਾ ਵਿਊ 4,40,000 ਹੋ ਗਿਆ, ਉਸ ਤੋਂ ਬਾਅਦ ਕੀ ਹੋਇਆ? ਜਿਹੜੀ ਉਹਦੀ ਮਰਨ ਤੋਂ ਬਾਅਦ ਉਹਦੀ ਇੱਜ਼ਤ ਪੁੱਟੀ ਆ, ਮੈਨੂੰ ਦਿਓ ਵੀਡੀਓ, ਮੈਨੂੰ ਦਿਓ ਵੀਡੀਓ, ਮੈਨੂੰ ਦਿਓ। ਇਹ ਬੇਸਬਰੇ ਲੋਕ, ਸਾਡੇ ਵੀ ਲੋਕ ਬੇਸਬਰੇ ਆ। ਇਹ ਵੀਡੀਓ ਕਿਉਂ ਮੰਗਦੇ ਪਏ ਆ ਜੀ? ਆਹ ਸਾਰੇ ਲੋਕ "Please send me, please send me, please send me" ਕਰਦੇ ਪਏ ਲੋਕੀ। ਇਹ ਬੇਸੁਰੇ ਲੋਕ ਐ, ਇਹ ਆਪ ਕੰਦੇ ਖੁਦ ਕੰਦਾ ਹੈ ਲੋਕ, ਆਪਣੇ ਆਪਣੇ ਲੋਕ ਵੀ ਗੰਦੇ ਆ। ਧੀਆਂ ਭੈਣਾਂ ਦੀ ਇੱਜ਼ਤ ਕਰਨੀ ਸਿੱਖ ਲੈਣ, ਇਹ ਨਹੀਂ ਕਰਦੇ।
ਚਲੋ
ਮਾਂ ਦੇ ਪੇਟ ਚੋਂ ਜੰਮੇ ਆ, ਤੁਸੀਂ ਵੀ ਜੰਮੇ ਹੋ, ਅਸੀਂ ਵੀ ਜੰਮੇ ਹੋ। ਮਾਂ ਦਾ ਸਤਿਕਾਰ ਕਰੋ, ਇਸਤਰੀ ਸਭ ਤੋਂ ਪਹਿਲਾਂ ਸਤਿਕਾਰ ਆ ਇਹ ਰੱਬ ਦੇ ਘਰ ਦੇ ਵਿੱਚ।
ਤੁਸੀਂ ਕਦੇ ਕਦੇ ਇਸਤਰੀ ਨੂੰ ਗਲਤ ਨਹੀਂ ਬੋਲਿਆ, ਚਾਹੇ ਉਹ ਗਲਤ ਵੀ ਹੋਵੇ?
ਉਹ ਮੈਂ ਪਤਾ ਕੀ ਗੱਲ ਆ, ਆਪਾਂ ਰੱਬ ਦੇ ਅਨੁਸਾਰ ਚੱਲਣਾ। ਰੱਬ ਦੁੱਖ, ਰੱਬ ਦੀ ਆਵਾਜ਼ ਲਾਠੀ ਆਵਾਜ਼ ਨਹੀਂ ਹੁੰਦੀ, ਜਦੋਂ ਮੱਤ ਮਾਰਦਾ ਰੱਬ, ਮੱਤ ਮਾਰਦਾ ਵਾ। ਇਸ ਕਰਕੇ ਅਸੀਂ ਕਹਿੰਦੇ ਵੀ ਸੁੱਖ ਸ਼ਾਂਤੀ ਰਹੇ ਸਾਰੇ ਭਾਰਤ, ਸਾਰੇ Punjab, ਪੰਜਾਬੀ ਦੇ ਇਕੱਠੇ ਰਹਿਣ। ਇਹ ਨਾ ਵੀ ਬਾਬਾ ਹਰਜੀਤ ਸਿੰਘ ਤੇ ਬਾਬਾ ਰਾਜ ਲੜਨ, ਇਕੱਠੇ ਰਹਿਣ ਸਾਰੇ, ਆਪਾਂ ਤਾਂ ਕਹਿੰਦੇ ਆ।
ਕੱਲ ਸ਼ਹਿਜ਼ਾਦ ਭੱਟੀ ਨੇ ਇੱਕ ਹਮਲਾ ਕਰਵਾਇਆ।
ਉਹੀ ਤਾਂ ਗੱਲ ਕਰਦਾ ਮੈਂ ਤਾਂ, ਜੇ ਮੇਰੇ ਸਾਹਮਣੇ ਮਿਲ ਜੇ ਪਾਕਿਸਤਾਨ ਦਾ ਭਗੌੜਾ, ਕਦੇ ਲੋਕਾਂ ਨੂੰ ਕਹਿੰਦਾ ਪੁਰਤਗਾਲ ਆ ਜਾਓ, ਕਦੇ ਮੈਕਸੀਕੋ ਆ ਜਾਓ, ਕਦੇ ਕਦੇ ਕਿਤੇ ਆ ਜਾਓ, ਉਹ ਗਿੱਦੜ ਦੀ ਔਲਾਦ ਆ। ਮੈਂ ਉਹਨੂੰ ਕਹਿਣਾ ਆਪਦਾ ਪਾਕਿਸਤਾਨ ਜਾ ਕੇ ਪੇਸ਼ ਹੋ ਜਾ ਜਾ ਕੇ, ਤੂੰ ਪਾਕਿਸਤਾਨ ਭਗੌੜਾ ਵਾ। ਸਾਡੇ Punjab, ਸਾਡੇ ਭਾਰਤ ਵੱਲ ਦਖਲ ਦੇਣ ਦੀ ਲੋੜ ਨਹੀਂ। ਸਾਡਾ ਸ਼ਾਸਨ ਪ੍ਰਸ਼ਾਸਨ ਬਹੁਤ ਵਧੀਆ, ਚਾਹੇ ਸਾਡੇ Punjab ਸੂਬੇ ਦੀ ਪੁਲਿਸ ਆ, ਚਾਹੇ ਕੇਂਦਰ ਦੀ ਪੁਲਿਸ ਆ, ਚਾਹੇ ਹੋਰ ਰਾਜਾਂ ਦੀ ਪੁਲਿਸ ਆ, ਬਹੁਤ ਵਧੀਆ ਵਾ। ਇਹੋ ਜਿਹਾ ਨੱਥ ਪਾਉਣ ਜਾਣਦੀ ਆ ਪੁਲਿਸ।
ਗੁਰਸਿਮਰਨ ਸਿੰਘ ਮੰਡ ਨੂੰ ਡਰ ਲੱਗਦਾ ਹੈ?
ਮੈਂ ਤਾਂ ਚਪੇੜਾਂ ਮਾਰੂ, ਮੈਂ ਕਿਉਂ ਡਰੂੰਗਾ? ਦੱਸੋ ਕਿੱਥੇ ਜਾਣਾ?
ਗੁਰਸਿਮਰਨ ਸਿੰਘ ਮੰਡ ਨੂੰ ਡਰ ਲੱਗਦਾ ਹੋਣਾ ਤਾਂ ਇਹ ਤਾਂ ਸਿਕਿਉਰਿਟੀ ਲਈ।
ਨਾ ਮੈਂ ਸਿਕਿਉਰਿਟੀ ਬਾਬਾ ਬਲਵੀਰ ਸਿੰਘ ਬੁੱਢਾ ਦਲ ਕੋਲੇ ਵੀ ਆ, ਸਾਰਿਆਂ ਕੋਲੇ ਹੀ ਆ। ਇਹ ਸਾਨੂੰ ਨਹੀਂ, ਸਾਨੂੰ ਕਿ ਵੀ ਪ੍ਰਸ਼ਾਸਨ ਨੂੰ ਪੁੱਛੋ, ਲੋਕਾਂ ਨੂੰ ਗੁਰਸਿਮਰਨ ਸਿੰਘ ਮੰਡ ਨਜ਼ਰ ਆਉਂਦਾ, ਜਿਹੜੇ ਇੰਨੇ ਲੋਕਾਂ ਕੋਲੇ ਸਿਕਿਉਰਟੀਆਂ ਨੇ ਉਹ ਤੁਹਾਨੂੰ ਨਜ਼ਰ ਨਹੀਂ ਆਉਂਦੀ।
ਨਹੀਂ, ਸਿਕਿਉਰਟੀਆਂ ਕਿਉਂ ਹੁੰਦੀਆਂ ਨੇ?
ਕੱਲੇ ਗੁਰਸਿਮਰਨ ਮੰਡ ਦੀ ਕਿਉਂ ਨਜ਼ਰ ਆਉਂਦੀ ਹੈ ਜੀ?
ਅਸੀਂ ਤਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਸਾਰਿਆਂ ਦੀ ਗੱਲ ਕਰ ਰਹੇ ਹਾਂ।
ਨਹੀਂ ਨਹੀਂ, ਹਾਂ, ਬਾਬਾ ਬਲਵੀਰ ਸਿੰਘ ਬੁੱਢਾ ਦਲ ਵਾਲਿਆਂ ਕੋਲੇ ਸਿਕਿਉਰਟੀ ਹੈਗੀ ਹੈ ਨਾ।
ਫਿਰ ਮੈਂ ਤਾਂ ਸਵਾਲ ਇਹੀ ਕਰ ਰਹੀ ਹਾਂ ਕਿ ਸਿਕਿਉਰਟੀਆਂ ਕਿਉਂ ਲਈਆਂ ਜਾਂਦੀਆਂ?
ਉਹ ਮੈਂ ਥੋੜੀ ਮੰਗਦੀ ਹੈ, ਮੈਂ ਕਿਉਂ ਮੰਗਾਂਗਾ? ਮੇਰੇ ਨਾਲ ਚਲੋ, ਮੈਂ ਇਕੱਲਾ ਚੱਲਦਾ। ਪਰ ਨਹੀਂ, ਸਿਕਿਉਰਟੀ ਕਹਿੰਦੀ ਨਹੀਂ ਹਮ ਸਾਥ ਜਾਏਂਗੇ। ਚਲੋ ਜੀ, ਸਾਨੂੰ ਕਿਤਰਾ ਆ, ਜੋ ਸਰਕਾਰ ਕਹਿੰਦੀ ਕਰੋ। ਆਪਾਂ ਸਰਕਾਰ ਦਾ ਨਿਯਮ ਵਿੱਚ ਰਹਿਣਾ ਵਾ, ਨਾ ਕਿ ਆਪਾਂ ਨਿਯਮ ਦੇ ਖਿਲਾਫ ਜਾਣਾ। ਨਿਯਮ ਚਾਹੇ ਸਾਡਾ ਘਰ ਦਾ ਹੋਵੇ, ਚਾਹੇ ਸਮਾਜ ਦਾ ਹੋਵੇ, ਚਾਹੇ ਰਾਜਨੀਤੀ ਦਾ ਨਿਯਮ ਹੋਵੇ, ਚਾਹੇ ਪਰਮਾਤਮਾ ਨਿਯਮ ਹੋਵੇ, ਉਹਦੇ ਵਿੱਚ ਰਹਿਣਾ, ਨਿਯਮ ਤੋਂ ਬਾਹਰ ਨਹੀਂ ਜਾਣਾ। ਮੈਂ ਬਾਰ-ਬਾਰ ਇਹ ਕਹੂੰਗਾ, ਨੀਲੇ ਬਾਣੇ ਦਾ ਸਤਿਕਾਰ ਕਰੋ। ਬਾਬਾ ਰਾਜ ਸਿੰਘ ਹੰਕਾਰੀ ਆ, ਇਹਨੂੰ ਪਹਿਲਾਂ ਤਾਂ ਕਾਮ ਕ੍ਰੋਧ ਮੋਹ ਲੋਭ ਹੰਕਾਰ ਛੱਡਣਾ ਚਾਹੀਦਾ। ਜਿਹੜਾ ਪੰਜ ਭੌਤਿਕ ਸਰੀਰ ਆ, ਇਹ ਚੋਂ ਕੱਢੇ ਇਹ ਹੰਕਾਰ ਆ, ਮੈਂ ਦੇਖ ਲੂੰਗਾ, ਮੈਂ ਕਰ ਦੂੰਗਾ। ਕੀ ਕਰੇਗਾ ਤੂੰ? ਕੁਛ ਨਹੀਂ ਕਰ ਸਕਦਾ। ਇਹ ਫੰਡਿੰਗ ਆ, ਸੌਰੀ, ਮੋਰਚੇ ਫੰਡਿੰਗ ਆ, ਹੋਰ ਕੁਛ ਨਹੀਂ ਹੈਗੀ। ਧੰਨਵਾਦ, ਜੈ ਸ਼੍ਰੀ ਰਾਮ।
ਤਾਂ ਇਹ ਸੀਗੇ ਗੁਰਸਿਮਰਨ ਸਿੰਘ ਮੰਡ। ਤਾਂ ਤੁਸੀਂ ਦੇਖਿਆ ਕਿ ਉਹਨਾਂ ਨੇ ਹਰ ਮੁੱਦੇ ਤੇ ਆਪਣੀ ਗੱਲ ਜਿਹੜੀ ਹੈ ਰੱਖਿਆ। ਬਾਬਾ ਹਰਜੀਤ ਸਿੰਘ ਰਸੂਲਪੁਰੀਆ ਨੂੰ ਮਿਲਣ ਜਿਹੜੇ ਪਹੁੰਚੇ ਸੀਗੇ, ਉਹਨਾਂ ਨੂੰ ਸਮਰਥਨ ਦੇਣ ਪਹੁੰਚੇ ਸੀਗੇ। ਜਿਹੜੇ ਰਾਜਾ ਰਾਜ ਸਿੰਘ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ, ਉਸ ਗੱਲ ਤੇ ਉਹਨਾਂ ਦਾ ਸਮਰਥਨ ਦੇਣ ਪਹੁੰਚੇ ਸੀ।